60 ਹਾਰਸ ਪਾਵਰ ਦਾ ਟਰੈਕਟਰ 9,60,000 ਰੁਪਇਆ ਸਰਕਾਰ ਨੇ ਸਬਸਿਡੀ ਦੇਣੀ ਓ ਦੇਣੀ ਆ ਹਰੇਕ ਗਰੁੱਪ 'ਚ।
9,60,000, ਬਾਈ ਗੱਲ ਵੱਡੀ ਨਹੀਂ?
ਹਾਂਜੀ, ਉਹਦੇ ਵਿੱਚ ਦੂਜੀਆਂ ਮਸ਼ੀਨਾਂ ਤੁਸੀਂ ਲੈ ਕੇ ਬੇਲਰ ਲੈ ਲਓ। ਐਗਰੀਜ਼ੋਨ ਦਾ ਬੇਲਰ ਲੈ ਲਓ, ਐਗਰੀਜ਼ੋਨ ਦਾ ਸੁਪਰ ਸੀਡਰ ਆ ਗਿਆ। ਨਾਲ ਹੇਰੇਕ ਆ ਗਿਆ। ਸਬਸਿਡੀ ਦੀਆਂ ਦਰਾਂ ਵਧਾਤੀਆਂ। ਕਿਸਾਨਾਂ ਤੱਕ ਇਹ ਮੈਸੇਜ ਬਹੁਤ ਘੱਟ ਗਿਆ। ਸੁਪਰ ਸੀਡਰ ਤੇ ਸਬਸਿਡੀ 50% ਦੇ ਵਿੱਚ 1,05,000 ਆਉਂਦੀ ਸੀ। ਐਤਕੀ 1,20,000 ਆ ਰਹੀ ਆ।
ਐਗਰੀਜ਼ੋਨ ਚ ਕੀ ਖਾਸੀਅਤ ਆ, ਇਹ ਤਾਂ ਪਹਿਲਾਂ ਵੀ ਆਪਾਂ ਦੱਸ ਚੁੱਕੇ ਆ, ਪਰ ਵੱਡੀ ਗੱਲ ਇਹ ਹੁੰਦੀ ਹੈ ਵੀ ਲੈਣੀ ਕਿਵੇਂ ਆ ਸਬਸਿਡੀ, ਮਤਲਬ ਇਹ ਪ੍ਰੋਡਕਟ ਨੂੰ ਲੈਣ ਲੱਗਿਆ ਸਬਸਿਡੀ ਕਿੰਨੀ ਆਉਣੀ ਆ। ਤੁਹਾਨੂੰ ਮੈਂ ਦੱਸ ਦੇਣਾ ਗੱਲ ਵੀ 80% ਤੱਕ ਵੀ ਸਬਸਿਡੀ ਮਿਲ ਜਾਂਦੀ ਆ, ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਤੇ ਬਾਈ ਗੁਰਪ੍ਰੀਤ ਆਪਣੇ ਵੀਰੇ, ਸਤਿ ਸ੍ਰੀ ਅਕਾਲ, ਕੀ ਹਾਲ ਨੇ? ਚੜ੍ਹਦੀ ਕਲਾ ਜੀ?
ਹਾਂਜੀ, ਬਹੁਤ ਵਧੀਆ।
ਠੀਕ ਠਾਕ ਹੋ? ਬਾਈ ਜੀ, ਗੱਲ ਪਤਾ ਲੱਗੀ ਆ ਵੀ ਗਰੁੱਪ 'ਚ ਵੀ ਸਬਸਿਡੀ ਹੈਗੀ ਆ।
ਹਾਂਜੀ।
ਤੇ ਕੱਲੇ ਨੂੰ ਵੀ ਹੈਗੀ ਆ।
ਹਾਂਜੀ।
ਤੇ ਉਹ ਵੀ ਪਤਾ ਲੱਗਿਆ ਵੀ ਹੈ ਵੀ ਪਹਿਲਾਂ ਨਾਲੋਂ ਜ਼ਿਆਦਾ।
ਹਾਂਜੀ।
ਇਹ ਮਾੜਾ ਜਿਹਾ ਦੱਸ ਦਿਓ ਸਾਨੂੰ।
ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ, ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਸਬਸਿਡੀ ਹਰੇਕ ਸਾਲ ਆਉਂਦੀ ਆ, ਪਿਛਲੇ ਕਈ ਸਾਲਾਂ ਤੋਂ ਆ ਰਹੀ, ਪਰ ਇਸ ਸਾਲ ਸਰਕਾਰ ਨੇ ਸਬਸਿਡੀ ਦੀਆਂ ਦਰਾਂ ਵਧਾਤੀਆਂ। ਕਿਸਾਨਾਂ ਤੱਕ ਇਹ ਮੈਸੇਜ ਬਹੁਤ ਘੱਟ ਗਿਆ। ਸੁਪਰ ਸੀਡਰ ਤੇ ਸਬਸਿਡੀ 50% ਦੇ ਵਿੱਚ 1,05,000 ਆਉਂਦੀ ਸੀ। ਐਤਕੀ 1,20,000 ਆ ਰਹੀ ਆ।
ਮੰਨ ਕੇ ਚਲੋ ਜੀ ਆਹ ਲੈਣਾ ਹੋਵੇ ਤਾਂ 1,20,000।
1,20,000 ਦੀ ਸਬਸਿਡੀ ਸਿੰਗਲ ਨੂੰ, ਇੰਡੀਵਿਜੂਅਲ ਨੂੰ।
ਬਹੁਤ ਵੱਡੀ ਗੱਲ ਆ ਯਾਰ, ਕਮਾਲ ਆ। ਹਾਂ, ਅੱਛਾ।
ਗਰੁੱਪ ਦੇ ਵਿੱਚ ਇਸ ਵਾਰ ਗਰੁੱਪ ਦੀ ਵੈਲਿਊ ਡਬਲ ਕਰਤੀ ਸਰਕਾਰ ਨੇ। ਪਹਿਲਾਂ ਗਰੁੱਪ 15 ਲੱਖ ਦੇ ਹੁੰਦੇ ਸੀ। ਉਹਦੇ ਤੇ 12 ਲੱਖ ਤੱਕ ਸਬਸਿਡੀ ਆਉਂਦੀ ਸੀ, ਹੁਣ 30 ਲੱਖ ਤੱਕ ਦਾ ਗਰੁੱਪ ਕਰਤਾ। ਤੇ 24 ਲੱਖ ਰੁਪਏ ਉਹਦੇ ਤੇ ਸਬਸਿਡੀ ਆਊਗੀ।
ਮੈਨੂੰ ਮਾੜਾ ਗਰੁੱਪ ਦਾ ਸਮਝਾਓ ਵੀ ਗਰੁੱਪ 'ਚ ਕਿੰਨੇ ਬੰਦੇ ਹੁੰਦੇ ਆ, ਕਿੰਨੇ ਇੰਪਲੀਮੈਂਟਸ ਤੇ ਕੀ ਕੀ ਲੈ ਸਕਦੇ ਆ?
ਗਰੁੱਪ ਦੇ ਵਿੱਚ 9 ਮੈਂਬਰ ਹੁੰਦੇ ਨੇ ਜੀ। ਜਿਹਦੇ ਵਿੱਚ ਪਹਿਲਾ ਪ੍ਰਧਾਨ, ਸੈਕਟਰੀ, ਖਜ਼ਾਨਚੀ ਜਿਹੜੇ ਮੇਨ ਤਿੰਨ ਹੋ ਗਏ, ਉਹਦੇ ਨਾਲ ਦੋ ਬੀਬੀਆਂ ਔਰਤਾਂ ਲਾਜ਼ਮੀ ਹੁੰਦੀਆਂ ਨੇ। ਦੋ ਮੈਂਬਰ ਆਪਣੇ ਐਸਸੀ ਭਾਈਚਾਰੇ ਚੋਂ ਚਾਹੀਦੇ ਹੁੰਦੇ ਨੇ। ਤੇ ਉਹ ਪੂਰਾ ਗਰੁੱਪ ਬਣ ਜਾਂਦਾ, ਉਹ ਰਜਿਸਟਰਡ ਹੁੰਦਾ। ਜੇ ਕਿਸੇ ਨੂੰ ਕੋਈ ਜਾਣਕਾਰੀ ਗਰੁੱਪ ਬਾਰੇ ਨਹੀਂ ਵੀ ਹੈਗੀ, ਸਾਡੀ ਨਜ਼ਦੀਕੀ ਡੀਲਰਸ਼ਿਪ ਤੇ ਪਹੁੰਚ ਜੋ, ਆਪਦੇ KYC, ਆਪਦੇ ਆਧਾਰ ਕਾਰਡ, ਪੈਨ ਕਾਰਡ ਲੈ ਕੇ ਗਰੁੱਪ ਵੀ ਬਣਵਾ ਦਾਂਗੇ। ਨਾਲ ਇਹ ਤੁਹਾਡਾ ਗਰੁੱਪ ਅਪਲਾਈ ਵੀ ਕਰਵਾ ਦਾਂਗੇ, ਨਾਲ ਮਸ਼ੀਨਾਂ ਵੀ ਦੇ ਦਾਂਗੇ।
ਵੱਡੀ ਗੱਲ ਤੇ ਨਾਲੇ ਬਾਕੀ ਗੱਲ ਇਹ ਵੀ ਇਹ ਮਸ਼ੀਨ ਤਾਂ ਫਿਰ ਉਹ ਆ ਨਾ ਜਿਹਨੂੰ ਕਹਿੰਦੇ ਸੋਨੇ ਵਾਲੀ ਗੱਲ, ਵੀ ਸਿੱਧਾ ਟਾਟਾ ਦਾ ਲੋਹਾ ਲੱਗਿਆ ਜਿਹਨੂੰ।
ਮਸ਼ੀਨ ਦੇ ਵਿੱਚ ਇਸ ਵਾਰ ਸਰਕਾਰ ਨੇ ਟਰੈਕਟਰ ਲਾਜ਼ਮੀ ਕਰਤਾ ਗਰੁੱਪ 'ਚ।
ਅੱਛਾ।
60 ਹਾਰਸ ਪਾਵਰ ਦਾ ਟਰੈਕਟਰ 9,60,000 ਰੁਪਇਆ ਸਰਕਾਰ ਨੇ ਸਬਸਿਡੀ ਦੇਣੀ ਓ ਦੇਣੀ ਆ ਹਰੇਕ ਗਰੁੱਪ 'ਚ।
9,60,000, ਬਾਈ ਗੱਲ ਵੱਡੀ ਨਹੀਂ?
ਹਾਂਜੀ, ਉਹਦੇ ਵਿੱਚ ਦੂਜੀਆਂ ਮਸ਼ੀਨਾਂ ਤੁਸੀਂ ਲੈ ਕੇ ਬੇਲਰ ਲੈ ਲਓ। ਐਗਰੀਜ਼ੋਨ ਦਾ ਬੇਲਰ ਲੈ ਲਓ, ਐਗਰੀਜ਼ੋਨ ਦਾ ਸੁਪਰ ਸੀਡਰ ਆ ਗਿਆ। ਨਾਲ ਹੇਰੇਕ ਆ ਗਿਆ ਐਗਰੀਜ਼ੋਨ ਦਾ, ਬੇਲਰ ਦੇ ਨਾਲ ਰੇਕ ਚਾਹੀਦਾ। 30 ਕੁ ਲੱਖ ਦਾ ਗਰੁੱਪ ਬਣ ਗਿਆ। ਉਹਦੇ ਵਿੱਚ 24 ਲੱਖ ਰੁਪਏ ਸਬਸਿਡੀ ਆ ਜਾਣੀ ਆ ਤੁਹਾਨੂੰ।
ਇਦੋਂ ਬਿਨਾਂ ਇੱਕ ਉਹ ਗੰਨਾ ਕਿਸਾਨਾਂ ਲਈ ਵੀ
ਸ਼ੂਗਰ ਕੇਨ ਵੀਡਰ, ਗੰਨੇ ਦੀ ਗਡਾਈ ਕਰਨ ਵਾਲੀ ਮਸ਼ੀਨ ਬਣਾਉਂਦੇ ਆ ਨਹੀਂ ਜੀ, ਇਸ ਵਾਰ ਸਾਡੇ ਤੋਂ ਪੂਰੀ ਨਹੀਂ ਹੋਈ ਉਹ, ਇੰਨੀ ਡਿਮਾਂਡ ਆ ਉਹਦੀ ਮਸ਼ੀਨ ਦੀ।
ਉਹ ਵੀ ਆਪਣਾ ਬਣਾਉਂਦੇ ਆ?
ਕਿਉਂਕਿ ਹੁਣ ਤੱਕ ਗੰਨੇ ਦੀ ਗੁਡਾਈ ਜ਼ਿਆਦਾਤਰ ਹੱਥਾਂ ਨਾਲ ਹੀ ਆਪਾਂ ਫਾਰਮਰ ਵੀਰ ਕਰਦੇ ਆ ਰਹੇ ਸੀ। ਅਸੀਂ ਉਹਦੇ ਲਈ ਵੀ ਉੱਚ ਟੈਕਨੋਲੋਜੀ ਦੀ ਸ਼ੂਗਰ ਕੇਨ ਵੀਡਰ ਮਸ਼ੀਨ ਇਸ ਵਾਰ ਬਣਾਈ, ਜਿਹੜੀ ਕਿ ਸਾਡੇ ਤੋਂ ਇੰਨੀ ਡਿਮਾਂਡ ਰਹੀ ਵੀ ਜਿੰਨੇ ਅਸੀਂ ਬਣਾਉਣੇ ਚਾਹੁੰਦੇ ਸੀ ਉਹਦੇ ਨਾਲੋਂ ਕਈ ਗੁਣਾ ਵੱਧ ਬਣਾਤੀਆਂ, ਫਿਰ ਵੀ ਪੂਰੀਆਂ ਨਹੀਂ ਹੋਈਆਂ।
ਇੱਕ ਮੈਨੂੰ ਵੀਰੇ ਹੋਰ ਗੱਲ ਦੱਸਿਓ, ਇਹ ਤਾਂ ਤੁਸੀਂ ਡੀਲਰਸ਼ਿਪ ਤੇ ਜਦੋਂ ਜਾਣਗੇ ਬੰਦੇ ਉਦੋਂ ਆ, ਇੱਕ ਕੋਈ ਨੰਬਰ ਐਸਾ ਹੈ ਜਿਹਦੇ ਕਾਲ ਕਰਨ ਤੇ ਪੁੱਛ ਸਕਣ ਭਾਈ ਸਾਡੇ ਨੇੜੇ ਕਿਹੜਾ ਪੈਂਦਾ?
ਦੇਖੋ, ਐਗਰੀਜ਼ੋਨ ਜਿੱਥੇ ਵੀ ਮੇਰੇ ਕਿਸਾਨ ਵੀਰੇ ਵੀਡੀਓ ਦੇਖ ਰਹੇ ਨੇ, ਐਗਰੀਜ਼ੋਨ ਹਰ ਜਗ੍ਹਾ ਤਕਰੀਬਨ ਮੌਜੂਦ ਆ ਹੁਣ।
All India?
ਹਾਂ, ਆਲ ਇੰਡੀਆ। ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਹਰ ਜ਼ਿਲ੍ਹੇ, ਹਰ ਤਹਿਸੀਲ ਦੇ ਵਿੱਚ ਐਗਰੀਜ਼ੋਨ ਆ, ਪਰ ਫਿਰ ਵੀ ਕੋਈ ਵੀ ਕਿਸਾਨ ਵੀਰ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਚਾਹੁੰਦਾ, ਚਾਹੇ ਸਬਸਿਡੀ ਨਾਲ ਸੰਬੰਧਿਤ ਹੈ, ਐਗਰੀਜ਼ੋਨ ਦੇ ਇੰਪਲੀਮੈਂਟਾਂ ਨਾਲ ਸੰਬੰਧਿਤ ਹੈ, ਜਾਂ ਸਰਕਾਰ ਦੀ ਕੋਈ ਵੀ ਸਕੀਮ ਆਉਂਦੀ ਹੈ ਉਹਦੇ ਨਾਲ ਸੰਬੰਧਿਤ ਹੈ, ਅਸੀਂ ਇੱਕ ਐਗਰੀਜ਼ੋਨ ਕਿਸਾਨ ਸੇਵਾ ਕੇਂਦਰ ਬਣਾਇਆ ਹੋਇਆ ਜਿਹਦਾ ਟੋਲ ਫ੍ਰੀ ਨੰਬਰ ਹੈ 1800 137 0084।
ਜੀ।
ਉਹਦੇ ਉੱਪਰ 24 ਘੰਟੇ ਜਦੋਂ ਮਰਜ਼ੀ ਕਿਸਾਨ ਵੀਰ ਫੋਨ ਕਰਕੇ ਸਾਤੋਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਹਾਸਲ ਕਰ ਸਕਦੇ ਨੇ।
ਇਹ ਵੱਡੀ ਗੱਲ ਹੈ। ਇੱਕ ਮੈਨੂੰ ਬਾਈ ਜੀ ਗੱਲ ਹੋਰ ਆਉਂਦੀ, ਜਦੋਂ ਸਬਸਿਡੀ ਗੱਲ ਆਉਂਦੀ ਆ, ਅਗਲਾ ਕਹਿੰਦਾ ਵੀ ਯਾਰ ਸਬਸਿਡੀ ਤਾਂ ਆਉਣੀ ਆ, ਜਿਹੜਾ ਮਰਜ਼ੀ ਸੰਦ ਜਿੱਥੋਂ ਮਰਜ਼ੀ ਖਰੀਦ ਲਈਏ। ਉਹ 'ਚ ਬੰਦਾ ਉਹ ਪ੍ਰੋਡਕਟ ਦੀ ਦੇਖਦਾ ਨਹੀਂ ਕੁਆਲਿਟੀ ਕੀ ਆ, ਕੀ ਆ, ਮਤਲਬ ਲੋਹਾ ਇਕੱਠਾ ਕਰਨ ਵਾਲੀ ਗੱਲ ਹੋ ਜਾਂਦੀ ਯਾਰ, ਇੰਨੇ ਰੁਪਈਏ ਬਚ ਜਾਣੇ ਆ। ਤੇ ਹਾਲਾਂਕਿ ਉਹ ਚੱਲੇ ਨਾ ਚੱਲੇ, ਤੁਹਾਡੀ ਤਾਂ ਖੈਰ ਗਾਰੰਟੀ ਵੀ ਬਹੁਤ ਆਮ ਨਾਲੋਂ ਵੱਧ
ਮੈਂ ਉਹੀ ਦੱਸਣਾ ਚਾਹਾਂਗਾ, ਐਗਰੀਜ਼ੋਨ ਹਮੇਸ਼ਾ ਤੋਂ ਕਹਿੰਦਾ ਹੈ ਕਿ ਜੋ ਵੀ ਮਸ਼ੀਨ ਲੈਣੀ ਹੈ ਕਿਸੇ ਵੀ ਕਿਸਾਨ ਵੀਰ ਨੇ, ਪੂਰੀ ਤਰ੍ਹਾਂ ਜਾਂਚ ਪਰਖ ਕਰਕੇ ਟਣਕਾ ਕੇ ਲਓ, ਕਿਉਂਕਿ ਜਿਹੜਾ ਪੈਸਾ ਹੈ ਸਬਸਿਡੀ ਦਾ ਪੈਸਾ ਵੀ ਆਪਣਾ ਹੀ ਹੈ, ਸਰਕਾਰ ਆਪਣਾ ਪੈਸਾ ਆਪਾਂ ਨੂੰ ਮੋੜ ਰਹੀ, ਤੇ ਜਿਹੜਾ ਦੂਸਰਾ ਤੁਸੀਂ ਬੇਸਿਕ ਅਮਾਉਂਟ ਵੀ ਭਰਨੀ ਹੈ ਉਹ ਜੇਬ ਚੋਂ ਭਰਨੀ ਹੈ। ਉਹ ਜਿਹੜੀ ਮਸ਼ੀਨ ਤੁਸੀਂ ਲੈਣੀ ਆ ਸੋਚ ਵਿਚਾਰ ਕਰਕੇ ਪਰਖ ਕਰਕੇ ਲਓ। ਇਧਰੋਂ ਉਧਰੋਂ ਪੁਰਜੇ ਜੋੜ ਕੇ ਰੰਗ ਮਾਰ ਕੇ ਮਸ਼ੀਨਾਂ ਤਿਆਰ ਕਰੀਆਂ ਹੋਈਆਂ ਸਬਸਿਡੀ 'ਚ ਲੋਕ ਦੇ ਦਿੰਦੇ ਨੇ, ਉਹ ਪਹਿਲਾ ਸੀਜ਼ਨ ਵੀ ਨਹੀਂ ਚੱਲਦੀਆਂ।
ਜੀ।
ਹੁਣ ਐਗਰੀਜ਼ੋਨ 2 ਸਾਲ ਦੀ ਤਾਂ ਅਸੀਂ ਵਾਰੰਟੀ ਦਿੰਦੇ ਆ ਗੇਅਰਾਂ ਤੇ, ਫਿਰ ਫੀਲਡ ਦੇ ਵਿੱਚ ਸਰਵਿਸ ਦਿੰਦੇ ਆ।
ਲੈ
ਜੇ ਕੁਝ ਪ੍ਰੋਡਕਟ 'ਚ ਜਾਨ ਹੈ ਤਾਂ ਹੀ ਅਸੀਂ ਦਾਅਵਾ ਕਰਦੇ ਹਾਂ।
ਬਿਲਕੁਲ, ਜਿਵੇਂ ਗੱਲ ਕਰਦੇ ਸੀ ਵੀ ਟਾਟਾ ਦਾ ਲੋਹਾ ਲੱਗਿਆ,
ਟਾਟਾ ਦਾ ਰਿਕਮੈਂਡਡ, ਟਾਟਾ ਦੀਆਂ ਕੰਪਨੀਆਂ ਤੋਂ ਆਇਆ ਹੋਇਆ ਲੋਹਾ ਲੱਗਦਾ, ਸਕ੍ਰੈਪ ਕੋਈ ਇੱਕ ਤਰ੍ਹਾਂ ਦਾ ਵੀ ਲੋਕਲ ਕਿਸਮ ਦਾ ਲੋਹਾ ਐਗਰੀਜ਼ੋਨ ਦੇ ਸੰਦਾਂ 'ਚ ਨਹੀਂ ਵਰਤਿਆ ਜਾਂਦਾ।
ਬਿਲਕੁਲ, ਬਹੁਤ ਖਾਸ ਚੀਜ਼ਾਂ ਨੇ, ਭੱਠੀ ਵਾਲਾ ਰੰਗ ਹੋਇਆ, ਹਰ ਨਿੱਕੀ ਨਿੱਕੀ ਤਕਨੀਕ ਤੇ ਜ਼ੋਰ ਦਿੱਤਾ, ਤੇ ਕਹਿ ਸਕਦੇ ਨਟ ਤੋਂ ਲੈ ਕੇ ਮਤਲਬ ਪੂਰਾ ਸਟਰਕਚਰ ਦਾ।
ਇਹਦੇ ਨਟ ਬੋਲਟ ਵੀ 10.9 ਗ੍ਰੇਡ ਦੇ ਨੇ, ਮੈਨੂੰ ਕਿਤੇ 8.8 ਗ੍ਰੇਡ ਦਾ ਲੱਗਿਆ ਦਿਖਾ ਦਿਓ।
ਜਿਹੜੇ ਵੱਡੀਆਂ ਵੱਡੀਆਂ ਗੱਡੀਆਂ ਨੂੰ ਪਿਸਟਨ ਵਗੈਰਾ ਸਪਲਾਈ ਕਰਦੇ ਆ ਨਾ ਬਾਈ, ਤੁਹਾਡੀ ਮੋਨੋਪੋਲੀ ਹੈ ਕੰਪਨੀ ਦੀ।
ਹਾਂਜੀ।
ਬਹੁਤ ਵੱਡਾ ਨਾਂ। ਇਸ ਤੋਂ ਬਾਅਦ ਬਾਈ ਜੀ ਆਪਾਂ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ, ਹੈ ਨਾ?
ਮੈਂ ਕਿਸਾਨ ਵੀਰਾਂ ਨੂੰ ਸਿੱਧੂ ਸਾਹਿਬ ਦੱਸ ਦੇਣਾ ਚਾਹੁੰਦਾ ਦੁਬਾਰਾ ਤੋਂ ਵੀ ਸਬਸਿਡੀ ਦੀਆਂ ਦਰਾਂ ਜਿਹੜੀਆਂ ਵਧੀਆਂ ਨੇ ਉਹ ਕੀ ਨੇ।
ਜੀ।
ਸੁਪਰ ਸੀਡਰ ਦੀ ਸਬਸਿਡੀ 1,05,000 ਹੁੰਦੀ ਸੀ ਇੰਡੀਵਿਜੂਅਲ 'ਚ 1,20,000 ਹੋ ਗਈ।
ਜੀ,
ਗਰੁੱਪ ਦੇ ਵਿੱਚ 80% 'ਚ 1,68,000 ਹੁੰਦੀ ਸੀ, ਹੁਣ 1,92,000 ਹੋ ਗਈ।
ਜੀ।
ਟਰੈਕਟਰ ਤੇ 80% 'ਚ ਨਿਕਲਣਾ 9,60,000, ਉਹ ਵੀ ਪੂਰਾ ਕੰਬੋ ਬਣਾ ਕੇ ਐਗਰੀਜ਼ੋਨ ਵੀ ਦੇਊਗਾ ਤੁਹਾਨੂੰ, ਕਿਸਾਨ ਵੀਰਾਂ ਨੂੰ ਪੂਰਾ ਟਰੈਕਟਰ ਸਮੇਤ ਕੰਬੋ ਅਸੀਂ ਦੇਵਾਂਗੇ 30 ਲੱਖ ਦੇ ਗਰੁੱਪ ਦਾ।
ਜੀ।
ਬੇਲਰ ਦੇ ਉੱਪਰ ਸਬਸਿਡੀ 6 ਲੱਖ ਹੁੰਦੀ ਸੀ ਇੰਡੀਵਿਜੂਅਲ ਨੂੰ, 6,60,000 ਹੋ ਗਈ।
ਜੀ।
ਗਰੁੱਪ ਦੇ ਵਿੱਚ ਹੁੰਦੀ ਸੀ 9,60,000, 10,56,000 ਹੋ ਗਈ।
ਜਿਹੜੀ ਰੇਕ ਹੈ ਬੇਲਰ ਤੋਂ ਪਹਿਲਾਂ ਚੱਲਦੀ ਹੈ, ਉਹ ਤੇ ਇੰਡੀਵਿਜੂਅਲ 'ਚ ਹੁੰਦੀ ਸੀ 1.5 ਲੱਖ, ਹੁਣ 1,65,000 ਹੋ ਗਈ ਤੇ ਗਰੁੱਪ ਦੇ ਵਿੱਚ ਉਹ 2,40,000 ਤੋਂ ਵੱਧ ਕੇ 2,64,000 ਹੋ ਗਈ।
ਮਤਲਬ ਸਾਰੇ ਅੰਕੜਿਆਂ 'ਚ ਬਹੁਤ ਵੱਡਾ ਅੰਤਰ ਆਇਆ।
ਸਾਰੇ ਅੰਕੜਿਆਂ 'ਚ ਬਹੁਤ ਵੱਡਾ ਅੰਤਰ ਪਾ ਕੇ ਸਰਕਾਰ ਨੇ ਇਸ ਵਾਰ ਕਿਸਾਨਾਂ ਲਈ ਸੋਚਿਆ। ਮੈਂ ਕਿਸਾਨ ਵੀਰਾਂ ਨੂੰ ਕਹੂੰਗਾ ਕਿ ਚੰਗੀ ਮਸ਼ੀਨ ਦੇਖ ਕੇ ਐਗਰੀਜ਼ੋਨ ਦੀਆਂ ਡੀਲਰਸ਼ਿਪਾਂ ਤੇ ਹਰ ਮਸ਼ੀਨ ਸਾਡੀ ਮੌਜੂਦ ਹੈ, ਜਾਂਚ ਪਰਖ ਕੇ ਦੇਖ ਕੇ ਫਿਰ ਐਗਰੀਜ਼ੋਨ ਦੀ ਮਸ਼ੀਨ ਖਰੀਦੋ।
ਬਿਲਕੁਲ, ਤੇ ਬਾਕੀ ਗੱਲ ਫਿਰ ਆਪਾਂ ਕਿਸਾਨਾਂ ਨਾਲ ਵੀ ਕਰ ਲੈਣੀ ਆ ਜਿਹੜੇ ਇੱਥੇ ਮੌਜੂਦ ਨੇ, ਭਾਈ ਕਿਵੇਂ ਆ ਰਿਜ਼ਲਟ। ਖੈਰ ਐਗਰੀਜ਼ੋਨ ਐਸਾ ਬਾਕੀ ਜਿਹਦਾ ਨਾਂ ਹੀ ਹੁਣ ਕਾਫੀ ਆ, ਹਨਾ ਬਾਈ ਜੀ?
ਕਿਸਾਨਾਂ ਕਰਕੇ।
ਕਿਸਾਨਾਂ ਕਰਕੇ ਬਹੁਤ। ਮੈਂ ਕਿਉਂਕਿ ਕੰਪਨੀ ਵਿਜ਼ਿਟ ਕਰ ਚੁੱਕਿਆ ਤਿੰਨ ਚਾਰ ਵਾਰ, ਤਾਂ ਇਹ ਹਰ ਚੀਜ਼ ਜਿਵੇਂ ਨਾ ਵਿਦੇਸ਼ਾਂ 'ਚ ਸੁਣਦੇ ਹੁੰਦੇ ਸੀ, ਜੇ ਤੁਰਨਾ ਵੀ ਤਾਂ ਇੱਧਰ ਹੀ ਤੁਰਨਾ, ਜਿਹੜੀ ਤਕਨੀਕ ਮਤਲਬ ਐਕਸਰੇ ਹੁੰਦੇ ਆ ਹਰ ਚੀਜ਼ ਦੇ, ਮਤਲਬ ਜਿਵੇਂ ਹੱਡੀਆਂ ਦੇ ਨਕਸ਼ੇ ਹੁੰਦੇ ਆ ਨਾ ਐਕਸਰੇ, ਉਵੇਂ ਇਹਨਾਂ ਦੇ ਵੀ ਮਤਲਬ ਐਕਸਰੇ ਹੁੰਦੇ ਆ। ਤੇ ਇੱਕ ਵੀਰੇ ਵੱਡੀ ਗੱਲ ਹੋਰ, ਸਬਸਿਡੀ ਵੀ ਹੋ ਗਈ, ਕੋਈ ਲੋਨ ਦੀ ਸੁਵਿਧਾ ਮਿਲ ਜੂ ਸੌਖਿਆਂ ਹੀ?
ਹਾਂ, ਬਹੁਤ ਵਧੀਆ ਸਵਾਲ ਤੁਸੀਂ ਪੁੱਛਿਆ ਕਿਸਾਨ ਵੀਰਾਂ ਨੂੰ ਦੇਖੋ, 2 ਸਾਲ ਦੀ ਵਾਰੰਟੀ, ਸਰਵਿਸ ਉਹ ਐਗਰੀਜ਼ੋਨ ਦੇ ਹੀ ਰਿਹਾ ਪਰ ਨਾਲ ਨਾਲ ਅਸੀਂ ਸਹੂਲਤ ਦੇ ਰਹੇ ਹਾਂ ਲੋਨ ਤੇ ਫਾਈਨਾਂਸ ਦੀ ਵੀ।
ਜੀ। ਜੀ।
ਡੀਲਰਸ਼ਿਪ ਤੇ ਜਾ ਕੇ ਬੁੱਕ ਕਰਾ ਦਿਓ, ਆਪਣਾ KYC ਦੇ ਦਿਓ, ਬੈਂਕ ਨਾਲ ਲਾਈਜ਼ਨਿੰਗ ਕਰਕੇ ਡੀਲਰ ਨੇ ਆਪਣੇ ਆਪ 1 ਸਾਲ ਤੋਂ 5 ਸਾਲ ਤੱਕ ਦੀਆਂ ਈਜੀ ਕਿਸ਼ਤਾਂ ਦੇ ਵਿੱਚ ਲੋਨ ਕਰਾ ਦੇਣਾ। ਐਗਰੀਜ਼ੋਨ ਦੀ ਜਿਹੜੀ ਮਰਜ਼ੀ ਮਸ਼ੀਨ ਆ।
ਮਤਲਬ ਸਭ ਉਹ ਸਾਰਾ ਕੁਝ ਪਾਸ ਆ,
ਸਭ ਕੁਝ ਸਬਸਿਡੀ 'ਚ ਵੀ ਪਾਸ ਨੇ ਸਾਰੀਆਂ ਮਸ਼ੀਨਾਂ, ਬੈਂਕਾਂ ਦੇ ਵਿੱਚ ਲੋਨਾਂ ਲਈ ਵੀ ਪਾਸ ਨੇ।
ਮਤਲਬ ਜੋ ਕਾਗਜ਼ੀ ਵਰਕ ਹੁੰਦਾ ਵਾ, ਪੇਪਰ ਵਰਕ, ਉਹਦੇ ਤੇ ਵੀ ਖਰੇ ਉਤਰੇ ਹੋਏ ਹੋ ਨਾ, ਮਤਲਬ ਕੋਈ ਤਕਲੀਫ ਵਾਲੀ ਗੱਲ ਨਹੀਂ ਹੋਣੀ।
ਕੋਈ ਤਕਲੀਫ ਨਹੀਂ ਕਿਸਾਨ ਵੀਰ ਨੂੰ, ਹਰ ਸਹੂਲਤ ਐਗਰੀਜ਼ੋਨ ਦੀ ਡੀਲਰਸ਼ਿਪ ਤੇ ਮਿਲੂ।
ਚਲੋ ਆਪਾਂ ਕਰਦੇ ਹਾਂ ਕਿਸਾਨਾਂ ਨਾਲ ਅੱਗੇ ਗੱਲਬਾਤ। ਧੰਨਵਾਦ ਵੀਰੇ।
ਧੰਨਵਾਦ।
ਧੰਨਵਾਦ, ਸ਼ੁਕਰੀਆ ਜੀ, ਸ਼ੁਕਰੀਆ।